ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਸਕਿਪ ਨਾ ਕਰਿਓ, ਜ਼ਰੂਰ ਸੁਣ ਕੇ ਜਾਇਓ। ਮੈਂ ਇੱਧਰ ਸਕਰੀਨ ਤੇ ਜ਼ਰੂਰ ਵੀਡੀਓ ਚੱਲਦੀ ਪਈ ਆ, ਦੇਖ ਲਿਓ। ਇਹ ਕੁੜੀ ਖਰੜ ਵੱਲ ਦੀ ਰਹਿਣ ਵਾਲੀ ਹੈ ਜੀ ਤੇ ਇਹ ਕੁੜੀ ਗੁਰਸਿੱਖ ਹੈ। ਇਹਦੇ ਨਾਲ ਤਿੰਨ ਚਾਰ ਪ੍ਰਵਾਸੀਆਂ ਨੇ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹਨਾਂ ਦੀ ਦਸਤਾਰ ਵਧਾਈ ਹੈ, ਕੇਸਾਂ ਦੀ ਬੇਅਦਬੀ ਕੀਤੀ ਹੈ, ਇਹਨਾਂ ਨੂੰ ਮਾਰਕੁੱਟ ਕੀਤੀ ਹੈ ਤੇ ਇਹਨਾਂ ਦੇ ਪੱਖ ਦੇ ਵਿੱਚ ਕੋਈ ਵੀ ਨਹੀਂ ਆ ਰਿਹਾ ਗਾ, ਕੋਈ ਵੀ ਵੀਰ ਭਾਈ ਨਹੀਂ ਆ ਰਿਹਾ ਗਾ। ਤੇ ਮੇਰੀ ਇਹ ਅਪੀਲ ਹੈ ਜਥੇਦਾਰ ਭਾਈ ਸਾਹਿਬ ਜੀ ਨੂੰ, ਬਾਬਾ ਜੀ ਨੂੰ, ਕਿ ਇਹਨਾਂ ਦੇ ਕੋਲ ਜਾ ਕੇ ਜ਼ਰੂਰ ਇਹਨਾਂ ਦੀ ਸੁਣਵਾਈ ਕੀਤੀ ਜਾਵੇ। ਪੁਲਿਸ ਵਾਲੇ ਆ ਕੇ ਇਹਨਾਂ ਨੂੰ ਰਾਜ਼ੀਨਾਮਾ ਕਰਨ ਦੀ ਕੋਸ਼ਿਸ਼ ਕਰਦੇ ਪਏ ਨੇ ਕਿ ਤੁਸੀਂ ਰਾਜ਼ੀਨਾਮਾ ਕਰ ਲਓ, ਜਦ ਕਿ ਰਾਜ਼ੀਨਾਮਾ ਤਾਂ ਹੁੰਦਾ ਏ ਜੇ ਇਹਨਾਂ ਦੀ ਕੋਈ ਗਲਤੀ ਹੁੰਦੀ। ਤੇ ਹੁਣ ਇਹਨਾਂ ਨੂੰ ਡਰਾਉਂਦੇ ਧਮਕਾਉਂਦੇ ਪਏ ਨੇ ਤੇ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਗੀ। ਤੁਸੀਂ ਇਹ ਵੀਡੀਓ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਹੋ ਸਕੇ ਤਾਂ ਉੱਥੇ ਜ਼ਰੂਰ ਪਹੁੰਚੋ ਕੁੜੀ ਦੇ ਕੋਲ, ਵੱਧ ਤੋਂ ਵੱਧ ਨਾਲ ਜੁੜੋ ਤਾਂ ਜੋ ਕੁੜੀ ਦੀ ਸੁਣਵਾਈ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।